ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਕਿਸੇ ਦਾ ਭਲਾ ਹੋ ਸਕਦਾ। ਬਹੁਤ ਸਾਰੇ ਜਿਹੜੇ ਲੋਕ ਨੇ ਸ਼ੂਗਰ ਦੀ ਬਿਮਾਰੀ ਤੋਂ ਬਚ ਸਕਦੇ ਨੇ। ਆ ਜਿਹੜੀ ਸ਼ੂਗਰ ਦੀ ਬਿਮਾਰੀ ਹੈ, 10 ਬੰਦਿਆਂ ਦੇ ਵਿੱਚੋਂ ਤਕਰੀਬਨ 2 ਬੰਦਿਆਂ ਨੂੰ ਸ਼ੂਗਰ ਦੀ ਜਿਹੜੀ ਬਿਮਾਰੀ ਹੈਗੀ ਹੈ। ਤੇ ਅੱਜ ਸਾਡੇ ਜਿਹੜੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਵੀ ਸ਼ੂਗਰ ਦੀ ਜਿਹੜੀ ਬਿਮਾਰੀ ਹੈ ਉਹ ਹੋ ਰਹੀ ਹੈ। ਅੱਜ ਉਹਨਾਂ ਦੇ ਇਨਸੂਲਿਨ ਦੇ ਜਿਹੜੇ ਟੀਕੇ ਨੇ ਉਹ ਲੱਗ ਰਹੇ ਨੇ। ਸ਼ੂਗਰ ਹੈ ਕੀ ਚੀਜ਼ ਹੈ? ਸ਼ੂਗਰ ਹੈ ਜਿਹੜੀ ਹੁੰਦੀ ਕਿਤੋਂ ਆ? ਜ਼ਿਆਦਾਤਰ ਜਿਹੜੀ ਸ਼ੂਗਰ ਹੋਣ ਦੀ ਵਜ੍ਹਾ ਹੈਗੀ ਉਹ ਜਿਹੜੀ ਆਪਾਂ ਖੰਡ ਕਹਿ ਦਿੰਦੇ ਆ, ਖੰਡ ਦੇ ਕਰਕੇ ਹੀ ਸ਼ੂਗਰ ਹੈ ਜਿਹੜੀ ਹੋ ਰਹੀ ਹੈ। ਮਿੱਠਾ ਆਪਣੇ ਸਰੀਰ ਦੇ ਵਿੱਚ ਵੱਧ ਮਾਤਰਾ ਦੇ ਵਿੱਚ ਵੱਧ ਜਾਂਦਾ ਤੇ ਉਦੋਂ ਆਪਾਂ ਨੂੰ ਜਿਹੜੀ ਸ਼ੂਗਰ ਹੈ ਉਹ ਹੋ ਜਾਂਦੀ ਹੈ। ਤੇ ਇਹਦੇ ਵਧਣ ਦੇ ਕਾਰਨ, ਮੇਨ ਕਾਰਨ ਜਿਹੜਾ ਹੈਗਾ ਚੀਨੀ, ਜਿਹਨੂੰ ਆਪਾਂ ਖੰਡ ਕਹਿ ਦਿੰਦੇ ਹਾਂ, ਕਿਉਂਕਿ ਖੰਡ ਦੇ ਵਿੱਚ ਕਾਫੀ ਤਰ੍ਹਾਂ ਦੇ ਜਿਹੜੇ ਕੈਮੀਕਲ ਨੇ ਜਾਂ ਹੱਡ ਨੇ ਜਾਂ ਸਾਫ਼ ਕੀਤੀ ਜਾਂਦੀ ਹੈ, ਇਹਨੂੰ ਤਿਆਰ ਕੀਤਾ ਜਾਂਦਾ ਬਣਾਉਟੀ ਢੰਗ ਦੇ ਨਾਲ। ਜਿਹੜੀ ਕੁਦਰਤ ਨੇ ਸਾਨੂੰ ਦਿੱਤਾ ਸੋਮਾ, ਜਿਵੇਂ ਤੁਸੀਂ ਕੁਦਰਤ ਦੇ ਤੌਰ ਤੇ ਸ਼ੱਕਰ ਨੂੰ ਵਰਤ ਸਕਦੇ ਹੋ, ਗੁੜ ਨੂੰ ਵਰਤ ਸਕਦੇ ਹੋ। ਪਹਿਲਾਂ ਸਾਡੇ ਜਿਹੜੇ ਬਜ਼ੁਰਗ ਸੀਗੇ ਉਹਨਾਂ ਨੂੰ ਸ਼ੂਗਰ ਦੀ ਕੋਈ ਬਿਮਾਰੀ ਨਹੀਂ ਸੀ, ਉਹਨਾਂ ਦਾ ਲਵੇ ਲਾਉਣੇ ਨਾਂ ਨਹੀਂ ਸੀਗਾ ਸ਼ੂਗਰ ਦਾ। ਕਾਰਨ ਕੀ ਹੈ ਵੀ ਅੱਜ ਅਸੀਂ ਜਿਹੜੀ ਖੰਡ ਹੈਗੀ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਵਧਾ ਦਿੱਤਾ। ਵਧਣ ਦਾ ਕਾਰਨ ਤੁਹਾਨੂੰ ਪਤਾ ਹੀ ਹੈ, ਸਾਡੀ ਜਿਹੜੀ ਟੈਕਨੀਕਲ ਜ਼ਿੰਦਗੀ ਹੈ ਜਿਹੜੀ ਹੋ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਲਾਈਫ ਬਿਜੀ ਹੋ ਰਹੀ ਹੈ। ਤਾਂ ਜਿਹੜੀ ਖੰਡ ਹੈਗੀ, ਖੰਡ ਨੂੰ ਤੁਸੀਂ ਸਾਰਿਆਂ ਨੂੰ ਬੇਨਤੀ ਵੀ ਆਪਣੇ ਜ਼ਿੰਦਗੀ ਦੇ ਵਿੱਚ ਚਾਹ ਦੇ ਵਿੱਚ ਜਾਂ ਹੋਰ ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਦੇ ਵਿੱਚ ਵਰਤਦੇ ਹੋ, ਇਹਨੂੰ ਘਟਾਇਆ ਜਾ ਸਕੇ। ਤੇ ਉਸ ਦੀ ਜਗ੍ਹਾ ਤੇ ਤੁਸੀਂ ਸ਼ੱਕਰ ਨੂੰ ਵਰਤ ਸਕਦੇ ਹੋ, ਗੁੜ ਨੂੰ ਵਰਤ ਸਕਦੇ ਹੋ। ਜਦੋਂ ਸਾਡੇ ਪੁਰਾਣੇ ਬਜ਼ੁਰਗ ਸੀਗੇ ਜਿਹੜੇ ਸ਼ੱਕਰ ਨੂੰ ਵਰਤਦੇ ਸੀ, ਗੁੜ ਨੂੰ ਵਰਤਦੇ ਸੀ, ਤਾਂ ਉਹਨਾਂ ਨੂੰ ਜਿਹੜੀ ਨਹੀਂ ਇੱਦਾਂ ਦੀ ਸ਼ੂਗਰ ਦੀ ਬਿਮਾਰੀ ਸੀ। ਅੱਜ ਸ਼ੂਗਰ ਦੀ ਬਿਮਾਰੀ ਹਰ ਬੱਚੇ ਨੂੰ ਹੋ ਰਹੀ ਹੈ, ਬਜ਼ੁਰਗਾਂ ਨੂੰ ਹੋ ਰਹੀ ਹੈ। ਤੇ ਬਹੁਤ ਤੁਹਾਨੂੰ ਪਤਾ ਹੀ ਹੈ ਜਿਹੜੀ ਇਹ ਸ਼ੂਗਰ ਦੀ ਬਿਮਾਰੀ ਜਦੋਂ ਹੁੰਦੀ ਹੈ ਤਾਂ ਹੱਡਾਂ ਨੂੰ ਜਿਹੜੇ ਸਾਡੇ ਨੂੰ ਖੁਰਨ ਲਾ ਦਿੰਦੀ ਹੈ, ਖੋਰ ਪੈ ਜਾਂਦਾ ਸਾਡੇ ਹੱਡਾਂ ਨੂੰ। ਤੇ ਇਹਦੇ ਨਾਲ ਕਈ ਵਿਅਕਤੀ ਤਾਂ ਜਿਹੜੇ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੁੰਦੀ ਹੈ, ਕਈ ਮੋਟੇ ਹੋਣ ਲੱਗ ਜਾਂਦੇ ਨੇ, ਕਈ ਸੁੱਕ ਜਾਂਦੇ ਨੇ। ਉਹਨਾਂ ਨੂੰ ਸ਼ੂਗਰ ਤੋਂ ਡਰਨ ਦੀ ਲੋੜ ਨਹੀਂ ਹੈਗੀ। ਜਿਨ੍ਹਾਂ ਨੂੰ ਸ਼ੂਗਰ ਆ ਉਹਨਾਂ ਨੂੰ ਬੇਨਤੀ ਹੈ ਵੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਖੰਡ ਹੈ, ਖੰਡ ਦਾ ਇਸਤੇਮਾਲ ਬੰਦ ਕਰ ਦਿਓ। ਜਿਹੜੀ ਚਾਹ ਤੁਸੀਂ ਖੰਡ ਦੀ ਪੀਂਦੇ ਹੋ ਤਾਂ ਇਹਨੂੰ ਤੁਸੀਂ ਬੰਦ ਕਰੋ। ਤੁਸੀਂ ਜਿਹੜਾ ਕੁਦਰਤੀ ਤਰੀਕੇ ਨਾਲ ਤੁਸੀਂ ਆਪਾਂ ਸ਼ੱਕਰ ਹੈ, ਸ਼ੱਕਰ ਨੂੰ ਵਰਤੋ, ਤੁਸੀਂ ਗੁੜ ਨੂੰ ਵਰਤੋ। ਤਾਂ ਜਿਹੜੀਆਂ ਤੁਸੀਂ ਕੁਦਰਤ ਵੱਲੋਂ ਤੁਹਾਨੂੰ ਜਿਹੜੀਆਂ ਚੀਜ਼ਾਂ ਦਿੱਤੀਆਂ ਗਈਆਂ ਨੇ, ਤੁਸੀਂ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓ। ਤੇ ਇਹਦਾ ਖੰਡ ਦਾ ਬਿਲਕੁਲ ਹੀ ਘਰਾਂ ਦੇ ਵਿੱਚ ਤੁਸੀਂ ਵਰਤੋਂ ਬੰਦ ਕਰੋ। ਬਿਲਕੁਲ ਹੀ ਅੱਜ ਤੋਂ ਹੀ ਤੁਸੀਂ ਖੰਡ ਦੀ ਜਿਹੜੀ ਵਰਤੋਂ ਹੈ ਇਹਨੂੰ ਬੰਦ ਕਰੋ। ਤੁਸੀਂ ਆਪਦੇ ਘਰਾਂ ਦੇ ਵਿੱਚ ਗੁੜ ਦੀ ਚਾਹ ਪੀਓ ਜੇ ਪੀਣੀ ਆ, ਤੇ ਸ਼ੱਕਰ ਦਾ ਤੁਸੀਂ ਵੱਧ ਤੋਂ ਵੱਧ ਇਸਤੇਮਾਲ ਕਰੋ।
ਦੇਖੋਗੇ ਤੁਸੀਂ ਜਿਹੜੇ ਸਾਡੇ ਕੋਲੇ ਮਰੀਜ਼ ਆਉਂਦੇ ਨੇ, ਉਹ ਚਾਹ ਵੀ ਪੀਂਦੇ ਨੇਗੇ, ਸ਼ੂਗਰ, ਸੌਰੀ, ਖੰਡ ਦੀ ਚਾਹ ਨਹੀਂ ਪੀਂਦੇ, ਉਹ ਪੀਂਦੇ ਨੇ ਸ਼ੱਕਰ ਦੀ ਤੇ ਗੁੜ ਦੀ ਚਾਹ ਪੀਂਦੇ ਨੇ। ਤੇ ਇੱਕ ਮੈਂ ਤੁਹਾਨੂੰ ਨੁਕਤਾ ਦੱਸਣ ਲੱਗਿਆ, ਇਹ ਨੁਕਤਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਨੂੰ ਇਹ ਨੁਕਤੇ ਬਾਰੇ ਨਾ ਸਮਝ ਲੱਗੀ, ਤੁਸੀਂ ਸਾਨੂੰ ਚਿਰਾਗ ਟੀਵੀ ਦੀ ਫੇਸਬੁੱਕ ਤੇ ਇਨਬਾਕਸ ਦੇ ਵਿੱਚ ਜਾ ਕੇ ਤੁਸੀਂ ਮੈਸੇਜ ਕਰ ਸਕਦੇ ਹੋ ਤੇ ਸਾਡਾ ਤੁਸੀਂ ਨੰਬਰ ਲੈ ਸਕਦੇ ਹੋ, ਉੱਥੇ ਤੁਹਾਨੂੰ ਪੂਰੀ ਅਸੀਂ ਜਾਣਕਾਰੀ ਹੈ ਜਿਹੜੀ ਦੇਵਾਂਗੇ। ਜ਼ਰੂਰੀ ਤੁਸੀਂ ਨੋਟ ਕਰੋ ਸ਼ੂਗਰ ਦਾ ਜਿਹੜਾ ਨੁਕਤਾ, ਅਸੀਂ ਘੱਟੋ ਘੱਟ ਬਹੁਤ ਸਾਰੇ ਬੰਦਿਆਂ ਨੂੰ ਇਹ ਨੁਕਤਾ ਦੱਸਿਆ। ਇਹ ਸ਼ੂਗਰ ਜਿਹਨੂੰ ਹੋ ਜਾਵੇ ਤਾਂ ਉਹ ਕੰਟਰੋਲ ਜ਼ਰੂਰ ਹੋ ਸਕਦੀ ਹੈ, ਖਤਮ ਨਹੀਂ ਹੋ ਸਕਦੀ। ਇਦਾਂ ਦੀ ਬਿਮਾਰੀ ਹੈ ਸ਼ੂਗਰ। ਸ਼ੂਗਰ ਜਿਹੜੀ ਸਰੀਰ ਦੇ ਵਿੱਚ ਸਾਡੇ ਆ, ਮੈਂ ਦੱਸਣਾ ਕੀ ਹੈ ਇਹ ਸ਼ੂਗਰ। ਜਿਸ ਤਰ੍ਹਾਂ ਸਾਡੀ ਪੁਣਨੀ ਹੈਗੀ, ਆਪਾਂ ਪੁਣਨੀ ਦੇ ਨਾਲ ਕੋਈ ਵੀ ਚੀਜ਼ ਪੁਣਦੇ ਆ ਤਾਂ ਉਹ ਪੁਣਦੀ ਹੈ, ਜਿਵੇਂ ਚਾਹ ਪੱਤੀ ਆਪਾਂ ਪੁਣਦੇ ਆ ਤਾਂ ਪੱਤੀ ਹੈ ਜਿਹੜੀ ਉੱਪਰ ਰਹਿ ਜਾਂਦੀ ਹੈ, ਚਾਹ ਨੀਚੇ ਉਹਦੇ ਆ ਜਾਂਦੀ ਹੈ। ਜਦੋਂ ਸ਼ੂਗਰ ਹੋ ਜਾਂਦੀ ਹੈ ਤਾਂ ਸ਼ੂਗਰ ਦੇ ਵਿੱਚ ਇੱਕ ਤਰ੍ਹਾਂ ਦਾ ਜਿਹੜੀ ਪੁਣਨੀ ਆ ਉਹਦੇ ਵਿੱਚ ਸੇਕ ਹੋ ਜਾਂਦਾ, ਤਾਂ ਆਪਣੀ ਜਿਹੜੀ ਸਰੀਰ ਦੀ ਮਾਤਰਾ ਹੈਗੀ ਉਹ ਤੋਂ ਵੱਧ ਜਿਹੜਾ ਪੁਣਨਾ ਉਹ ਸ਼ੁਰੂ ਕਰ ਦਿੰਦਾ। ਇਸ ਕਰਕੇ ਸ਼ੂਗਰ ਹੈ ਜਿਹੜੀ ਉਹ ਜਿੰਨਾ ਆਪਣੇ ਸਰੀਰ ਦਾ ਸਿਸਟਮ ਆ ਉਸ ਤੋਂ ਬੇਕੰਟਰੋਲ ਹੈ ਜਿਹੜਾ ਹੋ ਜਾਂਦਾ, ਉਸ ਕਰਕੇ ਸਾਡੇ ਸਰੀਰ ਨੂੰ ਸ਼ੂਗਰ ਦੀ ਜਿਹੜੀ ਬਿਮਾਰੀ ਵੱਧਦੀ ਆ। ਤੇ ਤੁਸੀਂ ਦੇਸੀ ਨੁਕਤਾ ਨੋਟ ਕਰੋ, ਅੱਜ ਤੱਕ ਤੁਹਾਨੂੰ ਕਿਸੇ ਨੇ ਵੀ ਇਹ ਨੁਕਤਾ ਨਹੀਂ ਦੱਸਿਆ ਹੋਣਾ ਤੇ ਬਹੁਤ ਸਾਰੇ ਜਿਹੜੇ ਲੋਕ ਨੇ ਇਹਦੇ ਨਾਲ ਠੀਕ ਹੋਏ ਨੇ। ਅਸੀਂ ਤੁਹਾਨੂੰ ਕਾਫੀ ਲੋਕ ਨੇ ਜਿਹੜੇ ਮਿਲਾ ਸਕਦੇ ਹਾਂ ਇਹਦੇ ਨਾਲ ਠੀਕ ਹੋਏ ਨੇ। ਤੁਸੀਂ ਲੈਣਾ 100 ਗ੍ਰਾਮ ਕਲੌਂਜੀ ਲੈਣੀ ਆ, ਜਿਹੜੀ ਆਪਾਂ ਅਚਾਰ ਦੇ ਵਿੱਚ ਪਾਉਂਦੇ ਹਾਂ ਨਾ ਕਲੌਂਜੀ, 100 ਗ੍ਰਾਮ ਕਲੌਂਜੀ, 100 ਗ੍ਰਾਮ ਕਣਕ ਜਿਹੜੀ ਆਪਾਂ ਘਰਾਂ ਦੇ ਵਿੱਚ ਵਰਤਦੇ ਹਾਂ, 100 ਗ੍ਰਾਮ ਲੈਣੇ ਆ ਜੌਂ, 100 ਗ੍ਰਾਮ ਜੌਂ, 100 ਗ੍ਰਾਮ ਕਿੱਕਰ ਦੀ ਗੂੰਦ ਲੈਣੀ ਆ, 100 ਗ੍ਰਾਮ ਕਿੱਕਰ ਦੀ ਗੂੰਦ। ਤੇ ਇਹ ਚਾਰੇ ਚੀਜ਼ਾਂ ਤੁਸੀਂ ਲੈ ਕੇ ਇਹਨੂੰ ਪਾਣੀ ਪਾ ਲੈਣਾ, 5 ਕੱਪ ਪਾਣੀ ਦੇ ਪਾ ਲੈਣੇ ਆ, ਜਿਹੜੇ ਆਪਾਂ ਘਰਾਂ ਦੇ ਵਿੱਚ ਵਰਤਦੇ ਆ ਕੱਪ, ਉਹ ਤੁਸੀਂ 5 ਕੱਪ ਪਾਣੀ ਦੇ ਪਾਉਣੇ ਆ। ਤੇ ਇਹਨੂੰ ਸਹੀ 5 ਕੱਪਾਂ ਨੂੰ ਪਾਣੀ ਦੇ ਵਿੱਚ ਪਾ ਕੇ 10 ਮਿੰਟ ਸਹੀ ਘੜੀ ਦਾ ਟਾਈਮ ਦੇਖ ਕੇ 10 ਮਿੰਟ ਉਬਾਲਣਾ। ਜੇ ਤੁਸੀਂ ਭਾਂਡਾ ਪਿੱਤਲ ਦਾ ਲੈ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਨਹੀਂ ਤੁਸੀਂ ਕੋਈ ਵੀ ਮਰਜ਼ੀ ਭਾਂਡੇ ਦੇ ਵਿੱਚ ਤੁਸੀਂ ਇਹਨੂੰ ਵਰਤ ਸਕਦੇ ਹੋ। 5 ਮਿੰਟ ਸਹੀ ਇਹਨੂੰ ਉਬਾਲਣਾ ਤੇ ਉਬਾਲਣ ਤੋਂ ਬਾਅਦ ਜਦੋਂ ਤੁਸੀਂ ਦੇਖਿਆ ਵੀ ਇਹਨੂੰ 10 ਮਿੰਟ ਤੁਸੀਂ ਉਬਾਲਣਾ ਸਹੀ, 10 ਮਿੰਟ ਇਹਨਾਂ ਚਾਰੇ ਚੀਜ਼ਾਂ ਨੂੰ ਲੈ ਕੇ 10 ਮਿੰਟ ਉਬਾਲਣਾ, 10 ਮਿੰਟ ਤੋਂ ਤੁਸੀਂ ਵੱਧ ਨਹੀਂ ਉਬਾਲਣਾ। ਇਹ ਜਦੋਂ ਆਪਣੇ ਆਪ ਠੰਡੇ ਹੋ ਜਾਣਗੀਆਂ ਚਾਰੇ ਚੀਜ਼ਾਂ, ਕਾੜਾ ਇੱਕ ਬਣ ਜੂਗਾ, ਤਾਂ ਉਹਨੂੰ ਤੁਸੀਂ ਕੱਚ ਦੀ ਬੋਤਲ ਦੇ ਵਿੱਚ ਪਾ ਲੈਣਾ। ਕੱਚ ਦੀ ਬੋਤਲ ਦੇ ਵਿੱਚ ਪਾ ਕੇ ਇਹਦੇ ਤੁਸੀਂ 7 ਹਿੱਸੇ ਕਰ ਲੈਣੇ ਆ। ਸਵੇਰੇ ਉੱਠ ਕੇ ਇੱਕ ਹਿੱਸਾ ਜਿਹੜਾ ਤੁਸੀਂ ਨਿਰਣੇ ਕਾਲਜੇ ਲੈਣਾਗਾ, ਤੇ ਨਿਰਣੇ ਕਾਲਜੇ ਪਹਿਲਾਂ ਕੁਛ ਨਹੀਂ ਖਾਣਾ ਤੁਸੀਂ, 2 ਘੰਟੇ ਕੁਛ ਨਹੀਂ ਖਾਣਾ। ਪਹਿਲਾਂ ਇਹ ਤੁਸੀਂ ਕਾੜਾ ਜਿਹੜਾ ਸੱਤਵਾਂ ਹਿੱਸਾ ਗਾ ਲੈਣਾ, 7 ਹਿੱਸੇ ਕਰ ਲੈਣੇ, ਇੱਕ ਹਿੱਸਾ ਉਹਨਾਂ ਦੇ ਵਿੱਚੋਂ ਲੈਣਾਗਾ। ਤੁਸੀਂ ਲਗਾਤਾਰ ਹਫਤਾ ਇਹ ਲੈਣਾ। ਉਸ ਤੋਂ ਬਾਅਦ ਤੁਸੀਂ ਇੱਕ ਦਿਨ ਛੱਡ ਕੇ ਇਹ ਨੁਕਤਾ ਦੁਬਾਰੇ ਫੇਰ ਅਪਣਾਉਣਾ। ਇਦਾਂ ਹੀ ਤੁਸੀਂ 100 ਗ੍ਰਾਮ ਕਲੌਂਜੀ, 100 ਗ੍ਰਾਮ ਕਣਕ, 100 ਗ੍ਰਾਮ ਜੌਂ ਤੇ 100 ਗ੍ਰਾਮ ਕਿੱਕਰ ਦੀ ਗੂੰਦ ਉਬਾਲ ਕੇ ਇਹਨੂੰ ਚੰਗੀ ਤਰ੍ਹਾਂ 10 ਮਿੰਟ ਉਬਾਲ ਕੇ ਉਸ ਤੋਂ ਬਾਅਦ ਠੰਡਾ ਕਰਕੇ ਕੱਚ ਦੀ ਬੋਤਲ 'ਚ ਪਾ ਕੇ ਸਵੇਰੇ ਉੱਠ ਕੇ ਲੈਣਾਗਾ। ਤੁਸੀਂ ਦੇਖੋਗੇ ਇੱਕ ਹੈਰਾਨੀਜਨਕ ਸਾਨੂੰ ਨਤੀਜੇ ਦੇ ਨਾਲ ਮਿਲੇ ਨੇ, ਜਿਨ੍ਹਾਂ ਦੀ 4-400 ਵੀ ਸ਼ੂਗਰ ਰਹਿੰਦੀ ਆ, 2-200 ਵੀ ਸ਼ੂਗਰ ਰਹਿੰਦੀ ਆ, ਉਹਨਾਂ ਦੀ ਨਾਰਮਲ ਸ਼ੂਗਰ ਜਿਵੇਂ 100 120 ਤੇ ਆ ਗਈ। ਤਾਂ ਇਹ ਤੁਸੀਂ ਨੁਕਤਾ ਅਪਣਾਓ ਤੇ ਖੰਡ ਦਾ ਜਿਹੜਾ ਇਸਤੇਮਾਲ ਆ ਉਹ ਬਿਲਕੁਲ ਬੰਦ ਕਰੋ। ਜਿੰਨੇ ਵੀ ਅੱਜ ਕੱਲ੍ਹ ਤੁਸੀਂ ਮਠਿਆਈਆਂ, ਬਰਫੀਆਂ ਖਾ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਇਹ ਬਹੁਤ ਸਾਰੀਆਂ ਮਿਲਾਵਟੀ ਨੇ। ਜੇ ਤੁਸੀਂ ਬਣਾਉਣਾ, ਤੁਸੀਂ ਆਪਦੇ ਘਰੇ ਬਣਵਾਓ। ਤਾਂ ਇਹ ਸ਼ੂਗਰ ਦੇ ਬਾਰੇ ਜਿੰਨੀ ਕੁ ਮੈਨੂੰ ਜਾਣਕਾਰੀ ਸੀ, ਤੁਹਾਨੂੰ ਮੈਂ ਜਾਣਕਾਰੀ ਦਿੱਤੀ ਆ। ਤੁਸੀਂ ਵੱਧ ਤੋਂ ਵੱਧ ਜਿਹੜੇ ਫਲ ਫਰੂਟ ਨੇ, ਜਿਵੇਂ ਜਾਮਣ ਹੈਗੀ, ਉਹ ਤੁਸੀਂ ਜਾਮਣ ਖਾ ਸਕਦੇ ਹੋ, ਵੱਧ ਤੋਂ ਵੱਧ ਕਰੇਲੇ ਖਾ ਸਕਦੇ ਹੋ। ਤੇ ਤੁਸੀਂ ਕਰੇਲੇ ਜਿਹੜੇ ਬਾੜ ਕਰੇਲੇ ਹੁੰਦੇ ਨੇ, ਬਾੜ ਕਰੇਲੇ ਖਾਓ ਵੱਧ ਤੋਂ ਵੱਧ, ਕੜੱਤਣ ਹੁੰਦੀ ਆ ਉਹਦੇ ਵਿੱਚ, ਦੂਸਰੇ ਕਰੇਲੇ ਖਾ ਸਕਦੇ ਹੋ ਜੇ ਤੁਹਾਨੂੰ ਸ਼ੂਗਰ ਦੀ ਪ੍ਰੋਬਲਮ। ਤਾਂ ਇੱਦਾਂ ਤੁਸੀਂ ਕਾਫੀ ਜਿਹੜੀਆਂ ਚੀਜ਼ਾਂ ਤੁਸੀਂ ਖਾ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ।